ਇਹ ਇੱਕ ਛੋਟੀ ਜਿਹੀ ਬਹੁਤ ਦਿਲਚਸਪ ਕਹਾਣੀ ਹੈ ਜਿਹੜੀ ਤੁਹਾਨੂੰ ਉਮਰ ਭਰ ਯਾਦ ਰਹੇਗੀ। ਇੱਕ ਵਾਰ ਇੱਕ ਪੁਜਾਰੀ ਇੱਕ ਰਸਤੇ ਤੋਂ ਲੰਘ ਰਿਹਾ ਸੀ। ਉਸ ਨੂੰ ਕੁਝ ਅਜੀਬ ਜਿਹੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਕਿਸੇ ਦੀ ਆਵਾਜ਼ ਆ ਰਹੀ ਸੀ ਕਿ ਮੈਂ ਮਰ ਰਿਹਾ ਹਾਂ, ਮੈਨੂੰ ਖੂਹ ਚੋਂ ਬਾਹਰ ਕੱਢੋ, ਮੈਨੂੰ ਖੂਹ ਚੋਂ ਬਾਹਰ ਕੱਢੋ। ਪੁਜਾਰੀ ਉਸ ਪਾਸੇ ਵੱਲ ਗਿਆ ਜਿਸ ਪਾਸੇ ਤੋਂ ਆਵਾਜ਼ਾਂ ਆ ਰਹੀਆਂ ਸਨ, ਤਾਂ ਉਸਨੇ ਖੂਹ ਦੇ ਵਿੱਚ ਝਾਕ ਕੇ ਦੇਖਿਆ ਕਿ ਕੋਈ ਅਜੀਬ ਜਿਹੀ ਵੇਸ਼ ਭੂਸ਼ਾ ਵਾਲਾ ਇੱਕ ਸ਼ਖਸ ਖੂਹ ਦੇ ਵਿੱਚ ਡਿੱਗਿਆ ਹੋਇਆ ਸੀ ਤੇ ਬਚਾਉਣ ਲਈ ਹਾਲ ਪਾ ਰਿਹਾ ਕਰ ਰਿਹਾ ਸੀ। ਪੁਜਾਰੀ ਨੇ ਕਿਹਾ ਕਿ ਮੈਂ ਤੈਨੂੰ ਬਾਹਰ ਕੱਢਣ ਦਾ ਕੋਈ ਨਾ ਕੋਈ ਬੰਦੋਬਸਤ ਕਰਦਾ ਹਾਂ, ਪਰ ਇਹ ਦੱਸ ਕਿ ਤੂੰ ਕੌਣ ਹੈ? ਖੂਹ ਵਿੱਚ ਡਿੱਗੇ ਬੰਦੇ ਨੇ ਕਿਹਾ ਕਿ ਮੈਂ ਸ਼ੈਤਾਨ ਹਾਂ। ਰੋਜ਼ ਤਾਂ ਉਹਨੇ ਕਿਹਾ ਕਿ ਤੂੰ ਮੇਰਾ ਨਾਮ ਲੈ ਕੇ ਲੋਕਾਂ ਨੂੰ ਡਰਾਉਂਦਾ ਹੈ, ਐਡੀ ਵੱਡੀ ਮਤਲਬ ਕਿ ਮੇਰੀ ਹਸਤੀ ਹੈ ਤੇ ਤੂੰ ਐਡੀ ਛੇਤੀ ਭੁੱਲ ਗਿਆ। ਪੁਜਾਰੀ ਨੂੰ ਜਦੋਂ ਪਤਾ ਲੱਗਾ ਕਿ ਖੂਹ ਵਿੱਚ ਡਿੱਗਾ ਹੋਇਆ ਬੰਦਾ ਸ਼ੈਤਾਨ ਹੈ, ਤਾਂ ਉਸ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਸਨੇ ਕਿਹਾ ਕਿ ਮੈਂ ਤੈਨੂੰ ਹੁਣ ਖੂਹ ਤੋਂ ਬਾਹਰ ਨਹੀਂ ਕੱਢਾਂਗਾ, ਬਲਕਿ ਮੈਂ ਪਿੰਡ ਜਾਂਦਾ ਹਾਂ, ਪਿੰਡੋਂ ਹੋਰ ਲੋਕਾਂ ਨੂੰ ਇਹ ਖਬਰ ਦਿੰਦਾ ਹਾਂ ਤੇ ਲੋਕਾਂ ਨੂੰ ਲੈ ਕੇ ਆਉਂਦਾ ਹਾਂ, ਤੇ ਇਸ ਖੂਹ ਦੇ ਵਿੱਚੋਂ ਤੈਨੂੰ ਕੱਢਿਆ ਨਹੀਂ ਜਾਏਗਾ, ਬਲਕਿ ਖੂਹ ਦੇ ਉੱਤੇ ਮਿੱਟੀ ਪਾ ਕੇ ਪੂਰ ਦਿੱਤਾ ਜਾਏਗਾ। ਲੋਕ ਇਹ ਖਬਰ ਸੁਣ ਕੇ, ਉਹ ਕਹਿੰਦਾ ਹੈ ਕਿ ਪਾਗਲ ਹੋ ਜਾਣਗੇ। ਜੋ ਹੁਣ ਤੱਕ ਸਾਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਹੈ, ਉਹ ਸ਼ੈਤਾਨ ਜਦੋਂ ਖੂਹ ਵਿੱਚ ਹੁਣ ਡਿੱਗ ਪਿਆ ਹੈ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਸ ਲਈ ਇਹ ਧਰਤੀ ਤੇ ਖਬਰ ਪਹਿਲੀ ਵਾਰ ਪ੍ਰਕਾਸ਼ਿਤ ਹੋਏਗੀ, ਲੋਕਾਂ ਤੱਕ ਜਾਏਗੀ ਕਿ ਸ਼ੈਤਾਨ ਮਰ ਗਿਆ। ਹੁਣ ਅਸੀਂ ਤੈਨੂੰ ਖੂਹ ਚੋਂ ਬਾਹਰ ਨਹੀਂ ਕੱਢਾਂਗੇ, ਬਲਕਿ ਮਿੱਟੀ ਪਾ ਕੇ ਇਸ ਖੂਹ ਨੂੰ ਸਦਾ ਲਈ ਪੂਰ ਦਿੱਤਾ ਜਾਏਗਾ। ਇਸ ਧਰਤੀ ਤੇ ਅੱਜ ਤੋਂ ਬਾਅਦ ਸਵਰਗ ਹੀ ਸਵਰਗ ਹੋਏਗਾ, ਦੁੱਖ ਨਹੀਂ ਹੋਏਗਾ, ਕੋਈ ਪਰੇਸ਼ਾਨ ਨਹੀਂ ਹੋਏਗਾ। ਇਹ ਖਬਰ ਮੈਂ ਹੁਣ ਜਾ ਕੇ ਪਿੰਡ ਦੇ ਲੋਕਾਂ ਨੂੰ ਦਿੰਦਾ ਤੇ ਤੂੰ ਧਰਤੀ ਦੇ ਲੋਕਾਂ ਨੂੰ ਸੱਚਮੁੱਚ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ। ਇਹ ਬੜੀ ਵੱਡੀ ਖਬਰ ਹੈ। ਪੁਜਾਰੀ ਖੁਸ਼ੀ ਨਾਲ ਨੱਚਦਾ ਟੱਪਦਾ ਅਜੇ ਜਾਣ ਹੀ ਲੱਗਾ ਸੀ ਕਿ ਸ਼ੈਤਾਨ ਨੇ ਖੂਹ ਦੇ ਵਿੱਚੋਂ ਉਹਨੂੰ ਆਵਾਜ਼ ਮਾਰੀ ਕਿ ਮੇਰੀ ਇੱਕ ਆਖਰੀ ਗੱਲ ਸੁਣ ਜਾ, ਫਿਰ ਜਿਵੇਂ ਤੇਰੀ ਮਰਜ਼ੀ ਕਰ ਲਵੀਂ। ਪੁਜਾਰੀ ਰੁਕਿਆ ਤਾਂ ਸ਼ੈਤਾਨ ਨੇ ਕਿਹਾ ਕਿ ਤੂੰ ਬੜਾ ਅਣਭੋਲ ਹੈ, ਤੈਨੂੰ ਇਹ ਪਤਾ ਨਹੀਂ ਕਿ ਤੇਰਾ ਘਰ-ਬਾਰ, ਤੇਰੇ ਬੱਚਿਆਂ ਦੀ ਰੋਜੀ ਰੋਟੀ ਮੇਰੇ ਕਰਕੇ ਚੱਲਦੀ ਹੈ। ਮੈਂ ਨਾ ਹੋਵਾਂ ਤਾਂ ਇਹ ਲੋਕ ਤੈਨੂੰ ਪੁੱਛਣਗੇ ਨਹੀਂ ਕਿ ਤੂੰ ਕੀ ਚੀਜ਼ ਹੈ। ਮੇਰੇ ਮੋਢਿਆਂ ਤੇ ਤੇਰਾ ਸਾਰਾ ਕਾਰੋਬਾਰ ਖੜ੍ਹਾ ਹੈ, ਇਹ ਤੂੰ ਨਹੀਂ ਜਾਣਦਾ। ਮੈਂ ਹੀ ਹਾਂ ਜਿਹਦੇ ਕਰਕੇ ਤੇਰਾ ਸਾਰਾ ਕੰਮਕਾਜ ਚੱਲਦਾ ਹੈ। ਜੇਕਰ ਮੈਂ ਵਿਦਾ ਹੋ ਜਾਵਾਂਗਾ ਤਾਂ ਇਸ ਧਰਤੀ ਤੇ ਤੈਨੂੰ ਕਿਸੇ ਨੇ ਕੌਡੀਆਂ ਵੱਟੇ ਵੀ ਨਹੀਂ ਪੁੱਛਣਾ। ਜੇਕਰ ਤੇਰੀ ਪੁੱਛ ਪ੍ਰਤੀਤ ਹੈ ਤਾਂ ਇਹ ਕੇਵਲ ਮੇਰੇ ਕਰਕੇ ਹੈ, ਇਹ ਕਿਸੇ ਰੱਬ ਕਰਕੇ ਨਹੀਂ। ਤੂੰ ਬੇਸ਼ੱਕ ਰੋਜ਼ ਮੈਨੂੰ ਗਾਲਾਂ ਕੱਢਦਾ ਹੈ, ਬੁਰਾ ਭਲਾ ਬੋਲਦਾ ਹੈ, ਪਰ ਤੇਰਾ ਸਾਰਾ ਰੁਜ਼ਗਾਰ ਮੇਰੇ ਸਿਰ ਤੇ ਚੱਲਦਾ ਹੈ।
ਮੈਂ ਤੇ ਤੂੰ ਕੋਈ ਦੋ ਨਹੀਂ, ਇੱਕ ਹੀ ਹਾਂ। ਸਾਡਾ ਸਦੀਆਂ ਤੋਂ ਇੱਕ ਦੂਜੇ ਧੰਦਾ ਜਿਹੜਾ ਇੱਕ ਦੂਜੇ ਨਾਲ ਜਿਹੜਾ ਸਾਡਾ ਧੰਦਾ ਹੈ, ਇਸ ਧੰਦੇ ਦਾ ਇੱਕ ਦੂਜੇ ਨਾਲ ਗੂੜ੍ਹਾ ਰਿਸ਼ਤਾ ਨਾਤਾ ਹੈ। ਬੇਸ਼ੱਕ ਇਸ ਗੱਲ ਨੂੰ ਅਸੀਂ ਲੋਕਾਂ ਵਿੱਚ ਨਹੀਂ ਕਰ ਸਕਦੇ, ਪਰ ਤੂੰ ਜਰਾ ਸੋਚ ਕੇ ਵੇਖ, ਜੇ ਜੇ ਮੈਂ ਨਾ ਹੋਵਾਂ ਤਾਂ ਤੇਰਾ ਕੀ ਬਣੇ, ਤੇਰੀ ਕੀ ਵੁਕਤ ਰਹਿ ਜਾਏਗੀ? ਪੁਜਾਰੀ ਨੇ ਕੁਝ ਗਹਿਰਾਈ ਨਾਲ ਸੋਚਿਆ, ਉਸ ਦੇ ਦਿਮਾਗ ਦੇ ਕਵਾੜ ਖੁੱਲ੍ਹੇ। ਉਸ ਨੂੰ ਪਤਾ ਲੱਗਾ ਕਿ ਸ਼ੈਤਾਨ ਗੱਲ ਤਾਂ ਠੀਕ ਹੀ ਕਰ ਰਿਹਾ ਹੈ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਕਿਸੇ ਤਰ੍ਹਾਂ ਕਰਕੇ ਉਸਨੇ ਸ਼ੈਤਾਨ ਨੂੰ ਖੂਹ ਵਿੱਚੋਂ ਬਾਹਰ ਕੱਢਿਆ ਤੇ ਉਸ ਦੇ ਪੈਰ ਫੜ ਲਏ, ਉਹਦੇ ਪੈਰੀਂ ਪੈ ਗਿਆ ਤੇ ਨਾਲ ਹੀ ਮਾਫੀ ਮੰਗੀ ਕਿ ਮਹਾਰਾਜ, ਮੈਂ ਤਾਂ ਬਹੁਤ ਵੱਡੀ ਗਲਤੀ ਕਰ ਲੈਣ ਲੱਗਾ ਸਾਂ, ਤੁਸੀਂ ਮੈਨੂੰ ਬਚਾ ਲਿਆ। ਅੱਜ ਕਿੰਨਾ ਸੁਭਾਗਾ ਦਿਨ ਹੈ, ਮੈਂ ਤੁਹਾਨੂੰ ਤੁਹਾਡੇ ਕੰਮ ਆਉਣ ਵਿੱਚ ਦਾ ਇੱਕ ਤਰ੍ਹਾਂ ਨਾਲ ਮੈਨੂੰ ਮੌਕਾ ਮਿਲਿਆ। ਅੱਜ ਕਿੰਨੇ ਖੁਸ਼ੀ ਦੇ ਮਹਾਨ ਪਲ ਹਨ। ਤੁਸੀਂ ਨਾ ਦੱਸਦੇ ਤਾਂ ਮੈਂ ਬਹੁਤ ਵੱਡੀ ਗਲਤੀ ਕਰ ਲੈਣ ਲੱਗਾ ਸੀ, ਜਿਸ ਦਾ ਖਮਿਆਜਾ ਪਤਾ ਨਹੀਂ ਮੇਰੀਆਂ ਕਿੰਨੀਆਂ ਪੀੜ੍ਹੀਆਂ ਨੇ ਭੁਗਤਣਾ ਸੀ। ਸ਼ੈਤਾਨ ਨੇ ਪੁਜਾਰੀ ਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਅਸ਼ੀਰਵਾਦ ਦਿੱਤੀ ਤੇ ਕਿਹਾ ਕਿ ਕੋਈ ਗੱਲ ਨਹੀਂ, ਬੱਚਿਆਂ ਤੋਂ ਗਲਤੀਆਂ ਹੋ ਜਾਇਆ ਕਰਦੀਆਂ ਹਨ, ਵੱਡਿਆਂ ਦਾ ਕੰਮ ਹੈ ਉਹਨਾਂ ਨੂੰ ਸਹੀ ਮਾਰਗ ਦੱਸਣਾ। ਮੌਜ ਕਰੋ, ਤੁਹਾਡਾ ਧੰਦਾ ਵਧੇ ਫੁੱਲੇ। ਸ਼ੈਤਾਨ ਤੋਂ ਇਹ ਅਸ਼ੀਰਵਾਦ ਲੈ ਕੇ ਖੁਸ਼ੀ-ਖੁਸ਼ੀ ਪੁਜਾਰੀ ਜਿਹੜਾ ਉਹ ਆਪਣੇ ਰਸਤੇ ਵਿਦਾ ਹੋ ਗਿਆ ਤੇ ਸ਼ੈਤਾਨ ਆਪਣੇ ਰਾਹ ਪੈ ਗਿਆ। ਇਹ ਕਹਾਣੀ ਬਹੁਤ ਵੱਡੇ ਅਰਥ ਸਿਰਜਦੀ ਹੈ। ਮਜ਼ਹਬ ਦਾ ਸਾਰਾ ਕਾਰੋਬਾਰ ਡਰ ਤੇ ਆਧਾਰਿਤ ਹੈ। ਇਸ ਡਰ ਤੋਂ ਪੈਦਾ ਹੁੰਦਾ ਹੈ ਅੰਧ ਵਿਸ਼ਵਾਸ, ਤੇ ਅੰਧ ਵਿਸ਼ਵਾਸ ਅਗਾਂਹ ਜਾ ਕੇ ਧਰਮ ਕਰਮ ਦੇ ਇੱਕ ਦੁਨੀਆ ਦੇ ਵੱਡੇ ਵਿਸ਼ਾਲ ਕਾਰੋਬਾਰ ਨੂੰ ਜਨਮ ਦਿੰਦਾ ਹੈ। ਗਿਆਨ ਵਿਗਿਆਨ ਦੀ ਰੋਸ਼ਨੀ ਵਿੱਚ ਇਹ ਸਮਝਿਆ ਜਾ ਰਿਹਾ ਸੀ ਕਿ ਅੰਧ ਵਿਸ਼ਵਾਸ ਦਾ ਕਾਰੋਬਾਰ ਬੰਦ ਹੋ ਜਾਏਗਾ ਜਾਂ ਇਹ ਨਾ ਮਾਤਰ ਰਹਿ ਜਾਏਗਾ, ਪਰ ਇਹ ਹਰ ਦਿਨ ਵੱਧ ਰਿਹਾ ਹੈ। ਹਰ ਦਿਨ ਆਪਣਾ ਆਪਣਾ ਸੌਦਾ ਵੇਚਣ ਵਾਲੀਆਂ ਜਿਹੜੀਆਂ ਨਵੀਆਂ ਤੋਂ ਨਵੀਆਂ ਦੁਕਾਨਾਂ ਅੰਧ ਵਿਸ਼ਵਾਸ ਦੀਆਂ ਖੁੱਲ੍ਹ ਰਹੀਆਂ ਹਨ। ਈਸਾਈਆਂ ਵਿੱਚ ਰੱਬ ਵਿਰੋਧੀ ਸ਼ਕਤੀ ਨੂੰ ਸ਼ੈਤਾਨ ਕਿਹਾ ਗਿਆ ਹੈ। ਸਾਡੇ ਭਾਰਤੀ ਦਰਸ਼ਨ ਵਿੱਚ ਯੁੱਗ ਨੂੰ ਕਾਲ ਵੰਡ ਵਿੱਚ ਵੀ ਰੱਖਿਆ ਜਾਂਦਾ ਹੈ, ਪਰ ਰੱਬ ਵਿਰੋਧੀ ਸ਼ਕਤੀ ਨੂੰ ਵੀ ਅਸੀਂ ਕਲਯੁੱਗ ਕਿਹਾ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਸ਼ੈਤਾਨ ਮਨੁੱਖ ਤੋਂ ਸਭ ਕੁਝ, ਸਭ ਤਰ੍ਹਾਂ ਦੇ ਗਲਤ ਕੰਮ ਕਰਵਾਉਂਦਾ ਹੈ, ਤੇ ਸਾਰੇ ਕੁਝ ਲਈ ਕਸੂਰਵਾਰ ਜਿਹੜਾ ਹੈ ਉਹ ਕਲਯੁੱਗ ਹੈ ਜਾਂ ਸ਼ੈਤਾਨ ਹੈ, ਮਨੁੱਖ ਦਾ ਇਸ ਵਿੱਚ ਕੀ ਦੋਸ਼? ਹੁਣ ਤੱਕ ਸ਼ੈਤਾਨ ਦੀ ਹੈਸੀਅਤ ਨੂੰ ਖਤਮ ਕਿਉਂ ਨਹੀਂ ਕੀਤਾ ਜਾ ਸਕਿਆ? ਗ੍ਰੰਥਾਂ ਸ਼ਾਸਤਰਾਂ ਅਨੁਸਾਰ ਜੇਕਰ ਸ਼ੈਤਾਨ ਦੀ ਹੈਸੀਅਤ ਨਾ ਹੋਵੇ ਤਾਂ ਪੂਰੀ ਮਨੁੱਖ ਜਾਤੀ ਸ਼ਾਂਤੀ ਨਾਲ ਰਹਿ ਸਕਦੀ ਹੈ। ਸਵੇਰ ਤੋਂ ਸ਼ਾਮ ਤੱਕ ਸਾਨੂੰ ਇਹੀ ਸਿੱਖਿਆ ਦਿੱਤੀ ਜਾ ਰਹੀ ਹੈ। ਜੇਕਰ ਵੇਖਿਆ ਜਾਵੇ ਤਾਂ ਜੋ ਕੁਝ ਧਰਤੀ ਤੇ ਗਲਤ ਹੋ ਰਿਹਾ ਹੈ ਉਹ ਸ਼ੈਤਾਨ ਕਰਵਾ ਰਿਹਾ ਹੈ।
ਅਸੀਂ ਕਹਾਂਗੇ ਕਿ ਮਨੁੱਖ ਤਾਂ ਨਿਰਦੋਸ਼ ਹੈ, ਕਸੂਰਵਾਰ ਤਾਂ ਸ਼ੈਤਾਨ ਹੈ। ਜੇਕਰ ਇਸ ਗੱਲ ਨੂੰ ਹਕੀਕਤ ਵਿੱਚ ਵੇਖਿਆ ਜਾਵੇ ਤਾਂ ਸ਼ੈਤਾਨ ਅਤੇ ਪਰਮਾਤਮਾ ਜਾਂ ਰੱਬ ਇਹ ਮਨੁੱਖ ਦੇ ਮਨ ਅੰਦਰਲੀਆਂ ਵੱਖ-ਵੱਖ ਦੋ ਅਵਸਥਾਵਾਂ ਹਨ। ਮਨੁੱਖ ਜਦੋਂ ਆਪਣੇ ਮਨ ਦੀ ਪਛਾਣ ਕਰ ਲੈਂਦਾ ਹੈ, ਭਾਵ ਉਹਨੂੰ ਆਪਣੇ ਦੁੱਖਾਂ ਤਕਲੀਫਾਂ ਦੇ ਬਰੀਕ ਕਾਰਨਾਂ ਨੂੰ ਉਹ ਸਮਝਣ ਲੱਗ ਪੈਂਦਾ ਹੈ, ਜਿਸ ਹਾਲਤ ਵਿੱਚ ਉਹ ਰਹਿ ਰਿਹਾ ਹੁੰਦਾ ਹੈ ਉਸ ਅਵਸਥਾ ਦੀ ਉਹ ਥਾਹ ਪਾ ਲੈਂਦਾ ਹੈ, ਤਾਂ ਉਸ ਦਾ ਜੀਵਨ ਸਫਲ ਹੋਣ ਲੱਗਦਾ ਹੈ। ਦੂਜੇ ਪਾਸੇ ਮਜ਼ਹਬ ਦੀ ਠੇਕੇਦਾਰੀ ਕਰਨ ਵਾਲਿਆਂ ਦਾ ਸਾਰਾ ਕਾਰੋਬਾਰ ਸ਼ੈਤਾਨੀ ਸ਼ਕਤੀਆਂ ਤੋਂ ਸ਼ੁਰੂ ਹੁੰਦਾ ਹੈ। ਮਨੁੱਖ ਨੂੰ ਧਰਮ ਕਰਮ ਨਾਲ ਜੋੜ ਕੇ ਉਸ ਦੇ ਦੁੱਖਾਂ ਨੂੰ ਕਿਸੇ ਗੈਬੀ ਤਾਕਤ ਨਾਲ ਜੋੜਿਆ ਜਾਂਦਾ ਹੈ। ਦੁਨੀਆ ਦੇ ਕੁਝ ਕੁ ਦੇਸ਼ ਅਜਿਹੇ ਹਨ ਜਿੱਥੇ ਮਨੁੱਖ ਕੋਲ ਸਾਧਨ ਬੇਸ਼ੱਕ ਘੱਟ ਹਨ, ਪਰ ਖੁਸ਼ੀ ਉਹਨਾਂ ਕੋਲ ਬਹੁਤ ਜ਼ਿਆਦਾ ਹੈ। ਸਾਡੇ ਨਾਲੋਂ ਅਮੀਰੀ ਉਹਨਾਂ ਕੋਲ ਘੱਟ ਹੈ, ਪੈਸਾ ਉਹਨਾਂ ਕੋਲ ਘੱਟ ਹੈ, ਪਰ ਖੁਸ਼ੀ ਉਹਨਾਂ ਕੋਲ ਜ਼ਿਆਦਾ ਹੈ। ਅਸੀਂ ਧਰਮ ਕਰਮ ਦੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਆ ਸਰਗਰਮੀਆਂ, ਉਹਦੇ ਵਿੱਚ ਰੁੱਝੇ ਹੋਏ ਹਾਂ। ਇਸ ਤੋਂ ਇਲਾਵਾ ਅਸੀਂ ਧਰਮ ਸਥਾਨਾਂ ਵਿੱਚ, ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਵਿੱਚ ਦਾਨ ਦੇ ਕੇ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਖੁਸ਼ੀ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਇਹ ਇਸ ਲਈ ਨਹੀਂ ਹੁੰਦਾ ਕਿਉਂਕਿ ਅਸੀਂ ਇਹਨਾਂ ਸਭ ਚੀਜ਼ਾਂ ਪ੍ਰਤੀ ਵਿਵੇਕਸ਼ੀਲ ਨਹੀਂ। ਸਾਨੂੰ ਚਾਹੀਦਾ ਹੈ ਕਿ ਅਸੀਂ ਵਿਵੇਕਸ਼ੀਲ ਬਣੀਏ, ਅਸੀਂ ਆਪਣੇ ਜੀਵਨ ਵਿੱਚ ਖੁਸ਼ ਕਿਵੇਂ ਰਹਿ ਸਕਦੇ ਹਾਂ ਅਤੇ ਹੋਰਾਂ ਨੂੰ ਖੁਸ਼ੀਆਂ ਕਿਵੇਂ ਵੰਡ ਸਕਦੇ ਹਾਂ। ਸ਼ੈਤਾਨੀ ਸ਼ਕਤੀਆਂ ਦਾ ਡਰ ਪਾ ਕੇ ਆਪਣੇ ਕਾਰੋਬਾਰ ਦਾ ਵਿਸਥਾਰ ਕਰਨ ਵਾਲੇ ਲੋਕ ਮਾਨਵਤਾ ਦਾ ਭਲਾ ਨਹੀਂ ਕਰ ਰਹੇ, ਬਲਕਿ ਆਪਣੀਆਂ ਤਿਜੋਰੀਆਂ ਭਰ ਰਹੇ ਹਨ। ਸਾਨੂੰ ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਤੇ ਅਸੀਂ ਜਿਹੜੇ ਕਿਰਤੀ ਲੋਕ ਹਾਂ, ਕੰਮ ਕਰਨ ਵਾਲੇ ਲੋਕ ਹਾਂ, ਇਸ ਧਰਤੀ ਨੂੰ ਸੋਹਣਾ ਬਣਾਉਣ ਵਾਸਤੇ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਹਾਂ, ਅਸੀਂ ਕਿਸੇ ਸ਼ੈਤਾਨ ਦੀ ਕੋਈ ਇੱਕ ਤਰ੍ਹਾਂ ਨਾਲ ਉਹਦੇ ਨਾਲ ਅਸੀਂ ਕੋਈ ਵਧੀਕੀ ਨਹੀਂ ਕੀਤੀ ਹੋਈ ਜਿਹਦੀ ਕਿ ਸਾਨੂੰ ਸਜ਼ਾ ਮਿਲੇ। ਅਸੀਂ ਤਾਂ ਕਿਰਤੀ ਲੋਕ ਹਾਂ, ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਅਸੀਂ ਸਾਡੇ ਤੇ ਕੋਈ ਸ਼ੈਤਾਨੀ ਤਾਕਤ ਕਿਵੇਂ ਸਾਡਾ ਨੁਕਸਾਨ ਕਰ ਸਕਦੀ ਹੈ। ਅਸੀਂ ਤਾਂ ਕੰਮ ਕਰਨ ਵਾਲੇ ਲੋਕ ਹਾਂ, ਕਿਰਤੀ ਲੋਕ ਹਾਂ, ਤੇ ਸਾਨੂੰ ਸਾਡਾ ਜਿਹੜਾ ਰੱਬ ਹੈ ਉਹ ਆਪੇ ਇਹਨਾਂ ਸਭ ਚੀਜ਼ਾਂ ਤੋਂ ਸਾਡੀ ਰੱਖਿਆ ਕਰੇਗਾ, ਕੁਦਰਤ ਸਾਡੀ ਰੱਖਿਆ ਕਰੇਗੀ। ਸੋ ਸਾਨੂੰ ਸੱਚ ਦੇ ਰਾਹ ਤੇ ਚੱਲਣਾ ਚਾਹੀਦਾ ਹੈ। ਤੇ ਨਾਲ ਦੀ ਨਾਲ ਉਹ ਲੋਕ ਜਿਨ੍ਹਾਂ ਦਾ ਸਾਰਾ ਧੰਦਾ ਇਹ ਸ਼ੈਤਾਨੀ ਤਾਕਤਾਂ ਦਾ ਡਰ ਪਾ ਕੇ ਚੱਲਦਾ ਹੈ, ਉਹਨਾਂ ਤੋਂ ਸਾਨੂੰ ਬਹੁਤ ਸੁਚੇਤ ਹੋਣ ਦੀ ਲੋੜ ਹੈ। ਇਸ ਤਰ੍ਹਾਂ ਦੀ ਕੋਈ ਸ਼ੈਤਾਨੀ ਤਾਕਤ ਨਹੀਂ ਹੁੰਦੀ ਜਿਹੜੀ ਸਾਨੂੰ ਪਰੇਸ਼ਾਨ ਕਰੇ, ਤੰਗ ਕਰੇ। ਸੋ ਸਾਨੂੰ ਇਹ ਸਭ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਸੋਚ ਵਿਚਾਰ ਟੀਵੀ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋਚ ਵਿਚਾਰ ਟੀਵੀ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਬਹੁਤ ਬਹੁਤ ਧੰਨਵਾਦ।